ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਲਓ ਜੀ, ਅੱਜ ਆਪਾਂ ਗੱਲ ਕਰਨੀ ਹੈ ਝੋਨੇ ਤੇ ਸਪਰੇਅ ਦੀ, ਵੀ ਆਪਾਂ ਝੋਨੇ ਤੇ ਸਪਰੇਅ ਕਿੰਨੇ ਦਿਨਾਂ ਤੋਂ ਕਰਨੀ ਹੈ ਤੇ ਕਿਹੜੀ ਕਿਹੜੀ ਸਪਰੇਅ ਕਰ ਲੈਣੀ ਚਾਹੀਦੀ ਹੈ, ਜਾਂ ਆਪਾਂ ਨੂੰ ਪਦਾਨ ਪਾਉਣਾ ਚਾਹੀਦਾ ਤੇ ਜਾਂ ਸਪਰੇਅ ਕਰਨੀ ਚਾਹੀਦੀ ਹੈ। ਆਪਾਂ ਨੂੰ ਕਿਹੜੀ ਚੀਜ਼ 'ਚ ਫਾਇਦਾ ਤੇ ਕਿਹੜੀ ਆਪਣਾ ਨੁਕਸਾਨ ਕਰਦੀ ਹੈ, ਆਪਾਂ ਇਹਦੇ ਬਾਰੇ ਕਰਨੀ ਹੈ ਗੱਲਬਾਤ ਅੱਜ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜਿਵੇਂ ਬਈ ਹੁਣ ਝੋਨੇ ਜਿਹੜੇ 1 ਜੂਨ ਦੇ ਲੱਗੇ ਹੋਏ ਝੋਨੇ ਆ, ਹੁਣ ਉਹ ਤਕਰੀਬਨ 1 ਮਹੀਨਾ ਉਹ ਤੇ 25-26 ਦਿਨ, 50 ਕੁ ਦਿਨ ਦੇ ਹੋ ਗਏ ਤੇ ਉਹਨਾਂ ਝੋਨਿਆਂ ਨੂੰ ਹੁਣ ਸਪਰੇਅ ਦੀ ਲੋੜ ਹੈ, ਜਾਂ ਜਿਹੜੇ 40-45 ਦਿਨ ਤੋਂ ਉੱਤੇ ਹੋ ਗਏ ਜਿਹੜੇ ਝੋਨੇ, ਉਹਨਾਂ ਨੂੰ ਸਪਰੇਅ ਦੀ ਲੋੜ ਹੈ। ਕਿਉਂਕਿ ਜਦੋਂ ਆਪਾਂ 40-45 ਦਿਨਾਂ ਬਾਅਦ, 40 ਕੁ ਦਿਨਾਂ 'ਚ ਆਪਾਂ ਰੇਹ ਪੂਰੀ ਕਰ ਦਿੰਦੇ ਹਾਂ, 35 ਤੋਂ 40 ਦਿਨਾਂ ਦੇ ਵਿੱਚ ਵਿੱਚ ਆਪਾਂ ਰੇਹ ਪੂਰੀ ਕਰ ਦਿੰਦੇ ਹਾਂ। ਤੇ ਉਦੋਂ ਬਾਅਦ ਫਿਰ ਜਿਹੜਾ ਹੁੰਦਾ ਹੈ, ਦੌਰ ਆਉਂਦਾ ਹੈ ਝੋਨੇ ਨੂੰ ਪੱਤਾ ਲਪੇਟ ਦਾ। ਪੱਤਾ ਲਪੇਟ ਸੁੰਡੀ ਪੈਂਦੀ ਹੈ ਤੇ ਜ਼ਿਆਦਾ ਲਵਾ ਹੋਣ ਕਰਕੇ, ਕਿਉਂਕਿ ਉਦੋਂ ਰੇਹਾਂ ਖਤਮ ਹੋ ਜਾਂਦੀਆਂ, ਮੀਂਹ ਮੂੰਹ ਪੈ ਕੇ ਝੋਨਾ ਲਵਾ ਹੋ ਜਾਂਦਾ ਤੇ ਉਦੋਂ ਬਾਅਦ ਫਿਰ ਸੁੰਡੀ ਦਾ ਦੌਰ ਚੱਲਦਾ। ਕਈ ਵਾਰੀ ਗੋਭ ਦੀ ਸੁੰਡੀ ਵੀ ਆ ਜਾਂਦੀ ਹੈ ਤੇ ਪੱਤਾ ਲਪੇਟ ਵੀ ਆਉਂਦੀ ਹੈ। ਇਹਨਾਂ ਤੇ ਆਪਾਂ ਕਿਹੜੀ ਸਪਰੇਅ ਕਰਨੀ ਹੈ ਤੇ ਜਾਂ ਆਪਾਂ ਪਦਾਨ ਪਾਉਣਾ। ਹੁਣ ਆਪਾਂ ਇਹ ਗੱਲ ਸੋਚਣੀ ਹੈ ਵੀ ਆਪਾਂ ਪਦਾਨ ਪਾਈਏ ਜਾਂ ਸਪਰੇਅ ਕਰੀਏ, ਆਪਾਂ ਨੂੰ ਕਿਹੜੀ ਚੀਜ਼ 'ਚ ਫਾਇਦਾ। ਜਿਵੇਂ ਜੇ ਤਾਂ ਆਪਾਂ ਪਦਾਨ ਪਾਉਂਦੇ ਹਾਂ, 100 ਰੁਪਏ ਤੋਂ ਘੱਟ ਆਪਾਂ ਨੂੰ ਕੋਈ ਵੀ ਪਦਾਨ ਨਹੀਂ ਮਿਲਦੀ। ਜੇ ਆਪਾਂ 7.5 ਕਿਲੋ ਪਾਵਾਂਗੇ ਤਾਂ 750 ਰੁਪਈਆ ਉਹਦਾ ਖਰਚਾ ਹੈਗਾ। ਮੰਨ ਕੇ ਚੱਲੋ 750 ਰੁਪਈਆ ਪਦਾਨ ਦਾ ਖਰਚਾ। ਫਿਰ ਪਦਾਨ ਦਾ ਇੱਕ ਹੋਰ ਜਿਹੜਾ ਹੈਗਾ ਨੁਕਸਾਨ, ਪਹਿਲਾਂ ਤਾਂ ਖਰਚਾ ਜ਼ਿਆਦਾ, ਦੋ ਨੰਬਰ ਤੇ ਉਹਦਾ ਹੈਗਾ ਬਾਈ ਜੀ ਹੁਣ ਜਿਹੜੇ ਮਿੱਤਰ ਕੀੜੇ ਮਾਰਨੇ ਆ ਤੇ ਜਾਂ ਆਪਾਂ ਸਿੱਧਾ ਜ਼ਮੀਨ ਤੇ ਜ਼ਹਿਰ ਸਿੱਟਣਾ, ਉਹਦੇ ਨਾਲ ਧਰਤੀ ਦਾ ਵੀ ਨੁਕਸਾਨ ਤੇ ਜਿਹੜੇ ਮਿੱਤਰ ਕੀੜੇ ਆ, ਗੰਡੋਏ ਆ ਜਾਂ ਕੋਈ ਹੋਰ ਮਿੱਤਰ ਕੀੜੇ ਆ, ਉਹ ਵੀ ਮਰਦੇ ਆ ਉਹਦੇ ਨਾਲ। ਤੇ ਇੱਕ ਜਿਹੜਾ ਹੈਗਾ ਪਦਾਨ, ਉਹ ਆਪਣਾ ਝੋਨਾ ਤਾਂ ਵੈਸੇ ਹੀ ਹੁਣ ਜਿਵੇਂ ਐਤਕੀ ਮੀਂਹ ਪਏ ਆ, ਝੋਨੇ ਵੈਸੇ ਕੱਦ ਬਹੁਤ ਕਰਨਗੇ ਤੇ ਉਹ ਹੋਰ ਚੱਕ ਦਿੰਦਾ ਫਸਲ ਨੂੰ, ਝੋਨੇ ਨੂੰ ਹੋਰ ਚੱਕ ਦਿੰਦਾ। ਜਿਵੇਂ ਕਈ ਕਈ ਵਾਰੀ ਤਾਂ ਕਈ ਭਰਾ ਤਾਂ ਪਦਾਨ ਐਂ ਵੀ ਪਾ ਦਿੰਦੇ ਆ ਵੀ ਮਾੜਾ ਯਾਰ ਕੰਨ ਜਿਹੇ ਖੜੇ ਹੋ ਜਾਣਗੇ, ਸੋਹਣਾ ਜਿਹਾ ਲੱਗਣ ਲੱਗ ਜੂ ਝੋਨਾ। ਉਹ ਵੀ ਆਪਦੀ ਥਾਂ ਤੇ ਠੀਕ ਹੈ। ਤੇ ਜਿਹੜੇ ਇਹਦੇ ਨੁਕਸਾਨ ਹੈ ਜਿਹੜੇ, ਇੱਕ ਤਾਂ ਪੈਸੇ ਦਾ ਨੁਕਸਾਨ ਜ਼ਿਆਦਾ ਦਾ, ਇੱਕ ਜਿਹੜੇ ਮਿੱਤਰ ਕੀੜੇ ਮਾਰਦਾ, ਇੱਕ ਝੋਨੇ ਨੂੰ ਚੱਕ ਦਿੰਦਾ, ਹੋਰ ਵਧਾ ਦਿੰਦਾ, ਡਿੱਗਣ ਦਾ ਖਤਰਾ। ਤੇ ਬਾਕੀ ਕੰਮ ਇਹ ਕਰਦਾ, ਇਹ ਗੱਲ ਨਹੀਂ ਹੈਗੀ ਵੀ ਕੰਮ ਨਹੀਂ ਕਰਦਾ, ਕੰਮ ਵੀ ਕਰਦਾ ਇਹ। 20 ਦਿਨ, 20-25 ਦਿਨ ਜਿਹੜੇ ਚੰਗਾ ਪਦਾਨ ਆ 7.5 ਕਿਲੋ ਆਪਾਂ ਪਾ ਦਿੰਦੇ ਆ, ਕੋਈ ਸੁੰਡੀ ਨੇੜੇ ਆਉਣ ਨਹੀਂ ਦਿੰਦਾ। ਤੇ ਪਰ ਜੇ ਇੰਨੇ ਖਰਚੇ 'ਚ ਆਪਾਂ ਨੂੰ ਕਈ ਵਾਰੀ ਹੋਰ ਜਿਵੇਂ ਆਪਾਂ ਸਪਰੇਅ ਕਰੀਏ, ਉਹ ਪੈ ਜੇ, ਇੱਕ ਤਾਂ ਸੁੰਡੀ ਵਾਲੀ ਸਪਰੇਅ, ਇੱਕ ਆਪਾਂ ਨੂੰ ਤੱਤਾਂ ਵਾਲੀ ਸਪਰੇਅ, ਇੱਕ ਆਪਾਂ ਨੂੰ ਵਿੱਚ fungicid ਪੈ ਜੇ, ਤੇ ਇਹ ਉਹ ਇਸ ਤੋਂ ਵੀ ਬੈਸਟ ਹੈ। ਹੁਣ ਜਿਵੇਂ ਆਪਾਂ ਜੇ ਸੁੰਡੀ ਵਾਲੀ ਸਪਰੇਅ ਕਰੀਏ, ਜੇ ਤਾਂ ਆਪਾਂ ਲਵਾਂਗੇ ਕੰਪਨੀ ਦੀ ਕੋਈ, ਜਿਵੇਂ ਆਪਾਂ ਲਈਏ ਕੋਈ ਕੋਰਾਜਨ ਕੰਪਨੀ ਦੀ ਜਾਂ ਫੇਮ ਕੰਪਨੀ ਦੀ ਜਾਂ ਕੋਈ ਹੋਰ ਕੰਪਨੀ ਦੀ, ਉਹ ਆਪਾਂ ਨੂੰ ਦਵਾਈ ਪੈਂਦੀ ਹੈ ਮਹਿੰਗੀ। ਤੇ ਕਈ ਵਾਰੀ ਨਾ ਆਪਣੇ ਫਿੱਟ ਬੈਠੀਆਂ ਹੁੰਦੀਆਂ ਕੰਪਨੀਆਂ, ਆਮ ਕੰਪਨੀਆਂ, ਛੋਟੀਆਂ ਕੰਪਨੀਆਂ, ਤੇ ਉਹਨਾਂ ਦੀ ਆਉਂਦੀ ਹੈ, ਜਿਵੇਂ ਕੋਰਾਜਨ ਟਾਈਪ ਆਉਂਦੀ ਹੈ ਜਾਂ ਫੇਮ ਜਾਂ ਕੋਈ ਹੋਰ ਜਿਹੜੀ ਦਵਾਈ ਆਉਂਦੀ ਹੈ, ਉਹ ਉਸ ਟਾਈਪ ਦੀ ਦਵਾਈ ਉਹਨਾਂ ਕੰਪਨੀਆਂ ਦੀ ਆਉਂਦੀ ਹੈ। ਤੇ ਜਿਹੜੀ ਉਹ ਦਵਾਈ ਹੈ ਉਹ ਬਈ ਆਪਾਂ ਨੂੰ ਜਿੱਥੇ ਕੋਈ ਹੋਰ ਦਵਾਈ ਆਪਾਂ ਨੂੰ 500 ਰੁਪਏ ਕਿੱਲਾ ਪੈਂਦੀ ਆ, ਉਹ ਆਪਾਂ ਨੂੰ 200 ਰੁਪਏ ਕਿੱਲਾ ਪੈਂਦੀ ਹੈ। ਤੇ ਆਈਂ ਜਿਵੇਂ ਆਪਾਂ ਨੂੰ ਮਹਿੰਗੇ ਜਿਹੜੇ ਹੈਗੇ ਆ fungicid ਹੈ, ਉਹ ਆਪਾਂ ਨੂੰ ਮਹਿੰਗੇ ਪੈਂਦੇ ਆ, ਉਹ ਜੇ ਮੰਨ ਲਓ 500-600 ਰੁਪਏ ਕਿੱਲਾ ਪੈਂਦੇ ਆ। ਤੇ ਜਿਹੜੀ ਆਮ ਕੰਪਨੀ ਦਾ ਕੋਈ fungicid ਹੈ, ਉਹ ਆਪਾਂ ਨੂੰ ਸਸਤਾ ਪੈਂਦਾ। ਜਿਵੇਂ 1000-1200 ਦਾ ਲੀਟਰ ਮਿਲ ਜਾਂਦਾ, ਉਹ 4-5 ਕਿੱਲਿਆਂ ਦਾ ਹੁੰਦਾ, 200-250 ਰੁਪਏ ਕਿੱਲਾ ਆਪਾਂ ਨੂੰ ਉਹ ਪੈਂਦਾ। ਤੇ ਐਂ ਕਰਕੇ ਨਾ ਜੇ ਆਪਾਂ 700, 750, 800 ਰੁਪਏ ਦੇ ਵਿੱਚ ਆਪਾਂ ਨੂੰ ਸਪਰੇਅ, ਨਾਲੇ ਤਾਂ ਦਿਨ ਉਹ ਵੀ 20-25, ਕੋਈ ਸੁੰਡੀ ਨਹੀਂ ਪੈਂਦੀ, ਗੋਭ ਦੀ ਸੁੰਡੀ ਨੂੰ ਵੀ ਕੰਮ ਕਰਦੀ ਹੈ, ਪੱਤਾ ਲਪੇਟ ਨੂੰ ਵੀ ਕਰਦੀ ਹੈ, ਤੇ ਬਾਕੀ fungicid ਪੈ ਜਾਂਦਾ, ਉਹ ਵੀ 15-20 ਦਿਨ ਆਪਾਂ ਨੂੰ ਵਧੀਆ ਅਸਰ ਦਿੰਦਾ, ਤੇ ਵਿੱਚ ਆਪਾਂ ਤੱਤਾਂ ਵਾਲੀ ਵੀ ਪਾ ਸਕਦੇ ਹਾਂ ਵੀ ਉਹ ਆਪਾਂ ਨੂੰ ਜ਼ਿਆਦਾ ਬੈਨੀਫਿਟ ਕਰਦਾ। ਤੇ ਬਾਕੀ ਆਪੋ ਆਪਣੀ ਮਰਜ਼ੀ ਹੈ, ਹੈ ਨਾ। ਆਪਾਂ ਕਿਸੇ ਨੂੰ ਐਂ ਨਹੀਂ ਆਂਹਦੇ ਵੀ ਫਲਾਨੀ ਚੀਜ਼ ਹੀ ਕਰੋ, ਨਾ ਹੀ ਆਪਾਂ ਕਿਸੇ ਚੀਜ਼ ਦੀ ਮਸ਼ਹੂਰੀ ਕਰਦੇ ਹਾਂ ਤੇ ਨਾ ਹੀ ਆਪਾਂ ਕਿਸੇ ਕੰਪਨੀ ਦੀ ਮਸ਼ਹੂਰੀ ਕਰਦੇ ਹਾਂ ਵੀ ਆਹ ਫਲਾਨੀ ਚੀਜ਼ ਹੀ ਪਾਓ। ਤੇ ਇਹ ਆਪਾਂ ਤੁਹਾਨੂੰ ਫਰਕ ਦੱਸਿਆ ਵੀ ਸਾਰਿਆਂ ਨਾਲੋਂ ਜਿਹੜਾ ਵਧੀਆ ਹੈਗਾ ਇਹਨਾਂ ਚੋਂ ਆਪਣੇ ਹਿਸਾਬ ਨਾਲ ਤਾਂ ਸਪਰੇਅ ਲੱਗਦੀ ਹੈ। ਥੋੜ੍ਹਾ ਜਿਹਾ ਇਹ ਤਾਂ ਹੈ ਪਦਾਨ ਆਪਾਂ ਵੀ ਇੱਕੇ ਦਿਨ ਹੀ 7-8 ਕਿੱਲਿਆਂ 'ਚ ਪਾ ਦਿੰਦੇ ਹਾਂ ਇੱਕ ਜਣਾ, ਤੇ ਇਹ ਆਪਾਂ ਨੂੰ ਟਾਈਮ ਲੱਗਦਾ, ਕਿਉਂ ਚਾਰ ਡਰਮੀਆਂ ਆਪਾਂ ਨੂੰ ਲਾਉਣੀਆਂ ਪੈਂਦੀਆਂ ਤੇ ਉਹ 'ਤੇ ਥੋੜ੍ਹਾ ਟਾਈਮ ਲੱਗਦਾ। ਤੇ ਪਰ ਇਹ ਸਸਤਾ ਪੈਂਦਾ, ਇਹਦੇ ਨਾਲ ਫਾਇਦੇ ਵੀ ਦੋ ਤਿੰਨ ਹੋ ਜਾਂਦੇ ਆ। ਬਾਕੀ ਅਖੀਰਲੀ ਗੱਲ ਜਿਹੜੀ ਹੈਗੀ ਆ ਵੀ ਆਪਾਂ ਸਪਰੇਅ ਕਰਨੀ ਕਿੰਨੇ ਦਿਨਾਂ ਤੋਂ ਹੈ ਬਈ, ਜਦੋਂ 40-45 ਦਿਨ ਦਾ ਝੋਨਾ ਹੋ ਗਿਆ, 45 ਦਿਨ ਤੋਂ ਬਾਅਦ ਉਦੋਂ ਆਪਾਂ ਨੂੰ ਸਪਰੇਅ ਕਰ ਦੇਣੀ ਚਾਹੀਦੀ ਹੈ, ਕਿਉਂਕਿ ਉਸ ਤੋਂ ਬਾਅਦ ਫਿਰ ਜਦੋਂ ਬਿਮਾਰੀ ਆ ਜੇ, ਫਿਰ ਆਪਾਂ ਬਾਹਲੇ ਭੱਜਦੇ ਨੱਸਦੇ ਹਾਂ ਤੇ ਫਿਰ ਕੰਟਰੋਲ ਕਰਨਾ ਵੀ ਥੋੜ੍ਹਾ ਜਿਹਾ ਆਪਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਮਰੂ ਕਿ ਨਾ ਸੁੰਡੀ, ਆਹ ਵੀ ਪਾ ਦਈਏ, ਆਹ ਵੀ ਪਾ ਦਈਏ, ਵੀ ਡਬਲ ਡੋਜ਼ ਕਰ ਦਈਏ। ਤੇ ਜੇ ਆਪਾਂ ਪਹਿਲਾਂ ਹੀ ਵੇਲਾ ਸੰਭਾਲ ਲਈਏ, ਕਿਉਂਕਿ ਮਾੜਾ ਮੋਟਾ ਤਾਂ ਕਿਤੇ ਨਾ ਕਿਤੇ ਅਟੈਕ ਆ ਹੀ ਜਾਂਦਾ ਹੁੰਦਾ, ਐਂ ਤਾਂ ਹੈ ਨਹੀਂ ਜਮਾਂ ਸਾਫ਼ ਝੋਨੇ 'ਤੇ ਆਪਾਂ ਸਪਰੇਅ ਕਰ ਦਿਆਂਗੇ। ਤੇ ਉਹ ਗੱਲ ਹੈ ਵੀ ਆਪਾਂ 45 ਕੁ ਦਿਨਾਂ ਤੋਂ ਬਾਅਦ ਇੱਕ ਸਪਰੇਅ ਕਰ ਦਈਏ ਤੇ ਫਿਰ ਆਪਣੇ 20-25 ਦਿਨ ਵਧੀਆ ਲੰਘ ਜਾਣਗੇ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।